ਅੱਜ ਦਾ ਇਹ ਮੁਬਾਰਕ ਮੌਕਾ, ਜਿਸ ਵਿੱਚ ਅੱਜ ਸਾਰੇ ਦੇਸ਼ ਵਿਦੇਸ਼ਾਂ ਦੀਆਂ ਔਰ ਇਸ ਸਮੂਹ ਪੰਜਾਬ ਦੇ ਅਲੱਗ-ਅਲੱਗ ਸਥਾਨਾਂ ਤੋਂ ਸੰਗਤਾਂ ਜਿਹੜੀਆਂ ਪੀਰ ਬਾਬਾ ਸਖੀ ਸਰਵਰ ਸ਼ਾਹ ਸੁਲਤਾਨ ਜੀ ਇੱਥੇ ਅੱਜ ਵਿਰਾਜਮਾਨ ਹੋਈਆਂ ਨੇ। ਇੱਥੇ ਇੱਕ ਮਾਰਚ ਤੋਂ ਲੈ ਕੇ ਤਿੰਨ ਮਾਰਚ ਤੱਕ ਲਗਾਤਾਰ ਤਿੰਨ ਦਿਨ ਬੜਾ ਵਿਸ਼ਾਲ ਤੇ ਭਾਰੀ ਸਮੂਹ ਸੰਗਤਾਂ ਦੇ ਵੱਲੋਂ ਜਿਹੜਾ ਇਹ ਆਯੋਜਨ ਕੀਤਾ ਜਾ ਰਿਹਾ ਹੈ। ਇੱਥੋਂ ਦੀ ਪੀਰ ਬਾਬਾ ਸਖੀ ਸ਼ਾਹ ਸਰ- ਸੁਲਤਾਨ ਦੀ ਸਰਵਰ ਕਮੇਟੀ ਦੀ ਜਿਹੜੇ ਸੰਗਤ ਆ, ਇਹਨਾਂ ਨੇ ਰਲ ਮਿਲ ਕੇ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਮੇਲੇ ਦਾ ਜਿਹੜਾ ਆਯੋਜਨ ਕੀਤਾ। ਮੈਂ ਇਹ ਇਹਨਾਂ ਨੂੰ ਵਧਾਈ ਦਿੰਦਾ ਸਮੂਹ ਸਾਰੀ ਸ਼ਹਿਰ ਸੰਗਤ ਵਾਸੀਆਂ ਵੱਲੋਂ। ਔਰ ਇਸ ਸੁਲਤਾਨਪੁਰ ਦੇ ਵਿੱਚ ਇਹ ਸਖੀ ਸ਼ਾਹ ਸੁਲਤਾਨ ਦਾ ਜਿਹੜਾ ਇਤਿਹਾਸ ਹੈ, ਉਹ ਇਹ ਹੈ ਕਿ ਇੱਥੋਂ ਦੇ ਸੁਲਤਾਨਾਂ ਦੇ ਸੁਲਤਾਨ, ਜਿਹੜੇ ਕਿ ਨਾਮ ਤੋਂ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਰਾਜਿਆਂ ਦੇ ਰਾਜਾ ਸਾਡੇ ਪੀਰ ਬਾਬਾ ਸਖੀ ਸ਼ਾਹ ਸੁਲਤਾਨ ਜੀ ਇਸ ਸੁਲਤਾਨ ਸੁਲਤਾਨ ਦੇ ਉੱਤੇ ਵਿਰਾਜਮਾਨ ਸੀ। ਉਹਨਾਂ ਦੀ ਇੱਕ ਸ਼ਿਸ਼ਯ ਹੈ ਬੀਬੀ ਫਾਤਮਾ ਜੀ, ਉਹਨਾਂ ਦੇ ਨਾਲ ਸੀ। ਔਰ ਦੱਸਿਆ ਜਾਂਦਾ ਹੈ ਕਿ ਉਸ ਪੁਰਾਤਨ ਸਮੇਂ ਦੇ ਵਿੱਚ ਜਦੋਂ ਬਾਬਾ ਜੀ ਆਪਣੀ ਉਸ ਬੀਬੀ ਫਾਤਮਾ ਜੀ ਦੇ ਨਾਲ ਗਿਆਨ ਗੋਸ਼ਟੀ ਕਰਨ ਵਾਸਤੇ ਇਸ ਸਥਾਨ ਦੇ ਉੱਤੇ ਅੰਦਰ ਵਿਰਾਜਮਾਨ ਸੀ, ਤਾਂ ਅਚਾਨਕ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ, ਕਿਉਂਕਿ ਗਿਆਨ ਗੋਸ਼ਟੀ ਕਰਨੀ ਸੀ। ਤਾਂ ਕੁਝ ਲੋਕਾਂ ਨੇ, ਉਸ ਵੇਲੇ ਦੇ ਹਾਕਮਾਂ ਨੇ ਬੜਾ ਇਤਰਾਜ਼ ਉਠਾਇਆ ਕਿ ਇਸ ਸਥਾਨ ਦੇ ਉੱਤੇ ਕਿ ਇਹ ਕਿਸੇ ਗਿਆਨ ਗੋਸ਼ਟੀ ਵਾਸਤੇ ਇੱਕ ਲੜਕੀ ਦਾ ਇਸ ਨਾਲ ਹੋਣਾ ਔਰ ਇਹ ਦਰਵਾਜ਼ਾ ਬੰਦ ਕਰਨਾ ਇਹ ਠੀਕ ਨਹੀਂ ਹੈ, ਉਚਿਤ ਨਹੀਂ ਮੰਨਿਆ ਉਹਨਾਂ ਨੇ। ਸੋ ਉਹਨਾਂ ਨੇ, ਕਿਉਂਕਿ ਉਹ ਤਾਂ ਗਿਆਨ ਰੂਪੀ ਰੂਹਾਂ ਸੀ, ਔਰ ਉਹਨਾਂ ਨੇ ਉਸ ਉਸ ਇਸ ਸਥਾਨ ਦੇ ਉੱਤੇ ਇਹ ਦੱਸਣ ਵਾਸਤੇ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਮੈਲ ਨਹੀਂ ਸੀ, ਅ, ਕਿਉਂਕਿ ਉਹ ਤਾਂ ਗਿਆਨ ਦੇ ਭਰੇ ਭੰਡਾਰ ਸੀ। ਉਹਨਾਂ ਨੇ ਗਿਆ ਬੀਬੀ ਫਾਤਮਾ ਜੀ ਨੇ ਉਹਨਾਂ ਨੂੰ ਇੱਕ ਆਕਾਸ਼ਵਾਣੀ ਦੇ ਰਾਹੀਂ ਇਹ ਦੱਸਿਆ ਕਿ ਇਸ ਸਥਾਨ ਦੇ ਉੱਤੇ ਕਿ ਜਿਹੜਾ ਤੁਸੀਂ ਨਾਲ ਦਾ ਸਥਾਨ ਦੇਖ ਰਹੇ ਹੋ, ਉੱਥੇ ਬੀਬੀ ਫਾਤਮਾ ਜੀ ਦੇ ਜਿਹੜੇ ਹੈ ਉਹ ਸਮਾਧੀ ਬਣੀ ਹੋਈ ਹੈ। ਉਸ ਸਥਾਨ ਤੇ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਵੀ ਇੱਥੋਂ ਦਾ ਜਿਹੜਾ ਹੈ, ਮੈਂ ਇੱਕ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣ ਵਾਸਤੇ ਇਹ ਐਲਾਨ ਕਰਦੀ ਹਾਂ ਕਿ ਇਸ ਸਥਾਨ ਦੇ ਉੱਤੇ ਕੋਈ ਵੀ ਜਿਹੜਾ ਹੈ ਇਹ ਕੋਈ ਵੀ ਇਸ ਸਥਾਨ ਦੇ ਉੱਪਰ ਆਪਣੇ ਛੱਤ ਵਗੈਰਾ ਜਿਹੜਾ ਨਹੀਂ ਪਾ ਸਕੇਗਾ। ਔਰ ਉੱਥੇ ਹਰ ਸਾਲ ਜਿਹੜੀ ਆ ਇੱਥੋਂ ਦੇ ਇਸ ਕਮੇਟੀ ਦੇ ਵੱਲੋਂ ਬੜੀ ਸ਼ਰਧਾ ਦੇ ਨਾਲ ਸਾਰੇ ਸ਼ਹਿ- ਸ਼ਹਿਰ ਵਾਸੀ ਸਹਿਯੋਗ ਦੇ ਨਾਲ ਬੀਬੀ ਫਾਤਮਾ ਜੀ ਦੇ ਸਥਾਨ ਦੇ ਉੱਤੇ ਚੱਦਰ ਜਿਹੜੀ ਹੈ ਉਹ ਚੜਾਈ ਜਾਂਦੀ ਹੈ, ਔਰ ਉਸ ਦਾ ਹੀ ਜਿਹੜਾ ਇੱਕ ਸਾਲ ਪਿੱਛੋਂ ਜਿਹੜਾ ਹੈ ਉਹ ਬੰਦ ਕੀਤਾ ਜਾਂਦਾ, ਉਸ ਦੇ ਨਾਲ ਛੱਤ ਦਾ ਰੂਪ ਜਿਹੜਾ ਦਿੱ- ਦਿੱਤਾ ਜਾਂਦਾ। ਅੱਗੋਂ ਪਿੱਛੋਂ ਕੋਈ ਵੀ ਜਿਹੜਾ ਵਿਅਕਤੀ ਹੈ, ਉਸ ਉੱਤੇ ਤੁਸੀਂ ਦੇਖੋਗੇ ਕਿ ਕੋਈ ਉਸ ਸਥਾਨ ਦੇ ਉੱਤੇ ਆਪਣੇ ਅਹ, ਛੱਤ ਨਹੀਂ ਪਾ ਸਕਦਾ। ਔਰ ਉਸ ਦੇ ਨਾਲ ਤੁਸੀਂ ਇੱਕ ਦੇਖ ਰਹੇ ਹੋ ਮੇਰੇ ਖੱਬੇ ਹੱਥ ਕਿ ਨਿੰਮ ਦਾ ਦਰਖਤ ਹੈ। ਉਸ ਨਿੰਮ ਦੇ ਵਿੱਚ, ਰੁੱਖ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਘੋੜੇ ਦੀ ਸ਼ਕਲ ਜਿਹੜੀ ਹੈ ਤੁਹਾਨੂੰ ਸਾਫ਼ ਸਪਸ਼ਟ ਦਿਖਾਈ ਦੇਵੇਗੀ। ਉਹ ਘੋੜਾ ਜਿਹੜਾ ਹੈ ਉਹ ਇਸ ਸਖੀ ਸਾਲ ਸ਼ਾਹ ਸੁਲਤਾਨ ਜੀ ਦਾ ਜਿਹੜਾ ਘੋੜਾ ਰੱਖਿਆ ਸੀ, ਉਸ ਨੇ ਵੀ ਆਪਣੇ ਆਪ ਨੂੰ ਲੋਪ ਕਰ ਲਿਆ ਸੀ ਔਰ ਜਦੋਂ ਇੱਥੇ ਪਿੱਛੇ ਜੇ ਬਹੁਤ ਹਨੇਰੀ ਝੱਖੜ ਤੂਫਾਨ ਆਇਆ ਤੇ ਆਪਣੇ ਆਪ ਹੀ ਇਹ ਜਿਹੜਾ ਨਿੰਮ ਦਾ ਰੁੱਖ ਆ ਉਹ ਆਪਣੇ ਆਪ ਛਲਨੀ ਹੋ ਗਿਆ ਆਲੇ ਦੁਆਲਿਓਂ ਔਰ ਉਸ ਦੇ ਵਿੱਚ ਜਿਹੜਾ ਘੋੜੇ ਦਾ ਤੁਹਾਨੂੰ ਵਿਰਾਟ ਰੂਪ ਜਿਹੜਾ ਅੱਜ ਵੀ ਦਿਖਾਈ ਦੇ ਰਿਹਾ ਔਰ ਜਿਸ ਨੂੰ ਪੂਰਾ ਇੱਥੋਂ ਦੀ ਸੰਗਤ ਨੇ ਜਿਹੜਾ ਹੈ ਉਸ ਨੂੰ ਯਾਦਗਾਰੀ ਬਣਾਉਣ ਵਾਸਤੇ ਵਾ- ਆਪਣਾ ਸ਼ੀਸ਼ੇ ਦਾ ਜਿਹੜਾ ਹੈ ਚਾਰੇ ਪਾਸੇ ਗੇਟ ਲਗਾ ਦਿੱਤੇ ਨੇ। ਔਰ ਇਹ ਵੀ ਜਿਹੜਾ ਸਥਾਨ ਹੈ ਬੜਾ ਹੀ ਪਹੁੰਚਿਆ ਸਥਾਨ ਹੈ, ਬਹੁਤ ਹੀ ਪੂਜਨੀਕ ਸਥਾਨ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਹਰ ਸਾਲ ਇੱਥੇ ਆਉਂਦੀਆਂ ਨੇ ਔਰ ਸਾਰੇ ਸ- ਇੱਥੋਂ ਦੇ ਅਹ, ਸੰਗਤ ਦੇ ਜਿਹੜੇ ਪ੍ਰਧਾਨ ਜੀ ਸਾਡੇ ਸੁੱਚਾ ਸਿੰਘ ਜੀ ਔਰ ਉਹਨਾਂ ਦੇ ਨਾਲ ਸਮੂਹ ਜਿਹੜੇ ਆ ਅਹ, ਸ- ਜਿੰਨੀ ਸੰਗਤ ਹੈ ਉਹਨਾਂ ਦੇ ਰਹਿਨੁਮਾਈ ਦੇ ਵਿੱਚ ਸਾਰੇ ਰਲ ਕੇ ਇਸ ਤਿੰਨ ਦਿਨ ਦਾ ਜਿਹੜਾ ਇਹ ਆਯੋਜਨ ਕਰਨ ਜਾ ਰਹੇ ਆ। ਮੈਂ ਇਹਨਾਂ ਦੇ ਸਾਰੀ ਕਮੇਟੀ ਨੂੰ ਤਹਿ ਦਿਲ ਤੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਕਮਲਜੀਤ ਸੋਨੀ ਉਹਨਾਂ ਦਾ ਧੰਨਵਾਦ ਕਰਦਾ। ਦਿਨ ਰਾਤ ਬਿਨਾਂ ਕਿਸੇ ਬਿਨਾਂ ਕਾਸਟ, ਕਰੂਡ ਐਂਡ ਰਿਲੀਜਨ ਦੇ, ਬਿਨਾਂ ਕਿਸੇ ਧਰਮ ਜਾਤ ਪਾਤੀ ਤੋਂ ਉੱਤੇ ਉੱਠ ਕੇ ਇੱਥੇ ਸੰਗਤਾਂ ਜਿਹੜੀਆਂ ਸੇਵਾ ਕਰਦੇ ਆ ਔਰ ਦਿਨ ਰਾਤ ਇਹ ਜਿਹੜਾ ਇੱਥੇ ਸੇਵਾ ਕਰਦੇ ਆ। ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਸਮੁੱਚੇ ਸ਼ਹਿਰ ਵਾਸੀਆਂ ਵੱਲੋਂ, ਸਮੁੱਚੀ ਸ਼ਹਿਰ ਨਗਰ ਨਗਰ ਕੌਂਸਲ ਵੱਲੋਂ, ਸਮੁੱਚੇ ਸਾਥੀਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਬੜਾ ਵਧਾਈ ਦੇ ਪਾਤਰ ਆ। ਇਹਨਾਂ ਨੂੰ ਫੇਰ ਇੱਕ ਵਾਰੀ ਮੁਬਾਰਕ ਦਿੰਦਾ ਜਿਨ੍ਹਾਂ ਨੇ ਇਹ ਆਯੋਜਨ ਸਫਲ ਕੀਤਾ।
ਪਵਿੱਤਰ ਸ਼ਹਿਰ Sultanpur Lodhi ਦੀ ਧਰਤੀ ਤੇ ਪੀਰ ਬਾਬਾ ਸਖ਼ੀ ਸ਼ਾਹ ਸੁਲਤਾਨ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਇਸ ਮੇਲੇ ਦੀ ਲੱਖ ਲੱਖ ਮੁਬਾਰਕਾਂ ਤੇ ਸਮੂਹ ਕਮੇਟੀ ਵੱਲੋਂ ਸਾਰਿਆਂ ਨੂੰ ਹੱਥ ਜੋੜ ਬੇਨਤੀ ਹੈ, ਇਸ ਮੇਲੇ 'ਚ ਪੁੱਜੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸਾਈਂ ਜੀ, ਜੈ ਬਾਬਾ ਸਖ਼ੀ ਸ਼ਾਹ ਸੁਲਤਾਨ ਜੀ।